ਲੁਧਿਆਣੇ ਦੇ ਵਿੱਚ ਅੱਜ ਧੰਨ ਧੰਨ ਬਾਬਾ ਸ਼ਹੀਦ ਅੰਤਰਰਾਸ਼ਟਰੀ ਦਲਪੰਥ ਵੱਲੋਂ ਨਵਾਂ ਸੰਗਠਨ ਬਣਾਇਆ ਗਿਆ ਹੈ ਇਹ ਸੰਗਠਨ ਹਿੰਦੂ ਅਤੇ ਸਿੱਖ ਜੱਥੇਬੰਦੀਆਂ ਦਾ ਸਾਂਝਾ ਫਰੰਟ ਮੰਨਿਆ ਜਾਵੇਗਾ ਇਸ ਦਾ ਮੁੱਖ ਮੰਤਵ ਆਪਸੀ ਭਾਈਚਾਰਕ ਮਜ਼ਬੂਤ ਕਰਨਾ ਹੈ ਤੁਹਾਨੂੰ ਦੱਸ ਦਈਏ ਇਸ ਦੇ ਨਾਲ ਹੀ ਇਸ ਸਬੰਧੀ ਨਿਹੰਗ ਸਿੰਘ ਜੱਥੇਬੰਦੀਆਂ ਅਤੇ ਹਿੰਦੂ ਜੱਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਜਿਹੜੇ ਦੋਵਾਂ ਧਰਮਾਂ ਦੀ ਸਾਂਝ ਨੂੰ ਕਾਲ ਆਉਣਗੇ ਉਹਨਾਂ ਦੇ ਨਾਲ ਪੁਲਿਸ ਲੜੇ ਜਾਂ ਨਾ ਲੜੇ ਪਰ ਅਸੀਂ ਸਖਤੀ ਦੇ ਨਾਲ ਨਿਜਠਾਂਗੇ ਇਸ ਮੌਕੇ ਦੋਵੇਂ ਜੱਥੇਬੰਦੀਆਂ ਦੇ ਆਗੂਆਂ ਅਤੇ ਅਮਿਤ ਕੁਮਾਰ ਨੇ ਕਿਹਾ ਕਿ ਬਾਣੀ ਨੂੰ ਬਦਨਾਮ ਨਹੀਂ ਹੋਣ ਦੇਣਾ ਨਾਲ ਹੀ Hindu ਦੇਵੀ ਦੇਵਤਿਆਂ ਦੀ ਮੂਰਤੀਆਂ ਦੀ ਬੇਅਦਬੀ ਵੀ ਨਹੀਂ ਕਰਨ ਦੇਵਾਂਗੇ ਇੱਕ ਮੰਚ ਤੇ ਨਜ਼ਰ ਆ ਰਹੀਆਂ ਹਨ ਸਿੰਘ ਜੱਥੇਬੰਦੀਆਂ ਤੇ Hindu ਜੱਥੇਬੰਦੀਆਂ ਦੇ ਆਗੂ ਤੋਂ ਕੀ ਅੱਜ ਪ੍ਰੋਗਰਾਮ ਹੈ ਕਿਹੜੇ ਸੰਗਠਨ ਦਾ ਜਿਹੜਾ ਗਠਨ ਕੀਤਾ ਗਿਆ ਅੱਜ ਹਰ ਹਰ ਮਹਾਦੇਵ ਸੰਘਰਸ਼ ਦਲ ਵੱਲੋਂ ਵੀ ਓਪਨਿੰਗ ਕੀਤੀ ਗਈ ਹੈ ਤੇ ਅੰਤਰਰਾਸ਼ਟਰੀ ਤੰਤਰਬਾਬਾ ਦੀਪ ਸਿੰਘ ਜੀ ਵੱਲੋਂ ਇਹਨਾਂ ਦੇ ਜਥੇਦਾਰ ਮੰਗਲ ਮੁਖੀ ਉਹਨਾਂ ਦੇ ਵੱਲੋਂ ਓਪਨਿੰਗ ਕੀਤੀ ਗਈ ਹੈ ਇਹ ਅਸੀਂ ਦੋਨੋਂ Hindu ਸਮਾਜ ਤੇ Sikh ਸਮਾਜ ਜਿਹੜੀ ਪੰਜਾਬ ਦੇ ਵਿੱਚ ਅੱਜ ਬਹੁਤ ਵੱਡੀ ਇੱਕ ਘਟਨਾਵਾਂ ਆਪਾਂ ਦੇਖ ਰਹੇ ਹਾਂ ਭਈ ਪੰਜਾਬ ਨੂੰ ਤੋੜਿਆ ਮਰੋੜਿਆ ਜਾ ਰਿਹਾ ਸ਼ਰਾਰਤੀ ਅੰਸਰਾਂ ਵੱਲੋਂ Hindu ਲਾ ਲੋ Sikh ਲਾ ਲੋ ਕੋਈ ਨਾ ਕੋਈ ਕਿਸੇ ਨਾ ਕਿਸੇ ਨੂੰ ਬਦਨਾਮ ਕਰਨ ਤੇ ਲੱਗਾ ਇਹਨੂੰ ਨੱਥ ਪਾਉਣ ਦੇ ਲਈ ਅਸੀਂ ਅੱਜ ਏਕਤਾ ਕੀਤਾ ਕਿ ਦੇਖੋ ਕੋਈ ਵੀ ਘਟਨਾ ਹੁੰਦੀ ਹੈ ਉਹਦੇ ਪਿੱਛੇ ਕੋਈ ਨਾ ਕੋਈ ਕਿਸੇ ਨਾ ਕਿਸੇ ਤੇ ਐਲੀਕੇਸ਼ਨ ਹੁੰਦਾ ਭਾ ਇਹ ਹਿੰਦੂ ਨੇ ਕਰਤਾ ਆ ਸਿੱਖ ਨੇ ਕਰਤਾ ਇਹਨੂੰ ਪੂਰਨ ਤੌਰ ਤੇ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ ਉਹ ਮੰਦਰ ਦੀ ਲਾ ਲਓ ਗੁਰਦੁਆਰਾ ਸਾਹਿਬ ਦੀ ਲਾ ਲਓ ਕਿਸੇ ਤਰੀਕੇ ਦੀਆਂ ਵੀ ਲਾ ਲਓ ਉਹਨਾਂ ਨੂੰ ਪੂਰਨ ਤੌਰ ਤੇ ਨੱਥ ਪਾਉਣ ਦੇ ਲਈ ਕਿਉਂ ਕਿਉਂਕਿ ਦੇਖੋ ਪਿਛਲੇ ਦਿਨੀ ਤੁਸੀਂ ਦੇਖਿਆ ਹੀ ਆ ਕਿ ਜਿਵੇਂ ਸਾਡੇ ਲੁਧਿਆਣੇ ਦੇ 메ਨ ਗੁਰਦੁਆਰਾ ਸਾਹਿਬ ਆਲਮਗੀਰ ਸਾਹਿਬ ਦੇ ਵਿੱਚ ਬਹੁਤ ਵੱਡੀ ਘਟਨਾ ਹੋਈ ਹੈ ਪਰ ਉਹ ਨਿਕਲਿਆ ਕੌਣ Hindu ਸਮਾਜ ਸੋ ਮੈਂ ਉਸ ਕਮੇਟੀ ਨੂੰ ਵੀ ਇੱਕ ਮੇਰਾ ਜਿਹੜਾ ਸਵਾਲ ਹੈ ਭਈ ਇਹ ਡੋਲੂ ਹੈ ਜਿਹੜਾ ਤੁਹਾਡੇ ਸੇਵਾਦਾਰ ਉਹਨੇ ਪਲਟਨ ਵੇਲੇ ਦੇਖਿਆ ਕਿਉਂ ਨਹੀਂ ਜੇ ਜਿਹੜਾ Hindu ਆ ਉਹ ਫੜ ਲਿਆ ਫੜ ਕੇ ਉਹਦੀ ਛਾਣਬੀਨ ਕਿਉਂ ਨਹੀਂ ਤੁਸੀਂ ਪੁਲਿਸ ਨੂੰ ਕਹਿੰਦੇ ਤੁਸੀਂ ਕਾਹਨੇ ਹੋ ਵੀ ਉਹਦੀ ਛਾਣਬੀਨ ਪੂਰਨ ਤਰੀਕੇ ਨਾਲ ਹੋਣੀ ਚਾਹੀਦੀ ਹੈ ਅੱਜ ਸਾਡਾ ਦਲਪੰਥ ਬਣਾਉਣ ਦਾ ਮਕਸਦ ਇਹੀ ਸੀਗਾ ਤੇ ਅਸੀਂ ਜਿਹੜੇ ਇੱਕ ਪੂਰੇ ਭਾਰਤ ਦੇ ਵਿੱਚ ਪੰਜਾਬ ਨਹੀਂ ਪੂਰੇ ਭਾਰਤ ਦੇ ਵਿੱਚ ਕਿਉਂਕਿ ਰਾਸ਼ਟਰੀ ਅਸੀਂ ਤਾਂ ਬਣਾਇਆ ਵਾ ਸਾਨੂੰ ਜਿਹੜਾ ਵਾ ਦਿੱਲੀ ਲਾ ਲੋ ਰਾਜਸਥਾਨ ਲਾ ਲੋ ਜਾਂ ਕਿਸੇ ਵੀ ਤਰੀਕੇ ਨਾਲ ਲਾ ਲੋ ਉਥੋਂ ਦੇ ਵੀ ਸਾਡੇ ਜਿਹੜੇ ਨੇ ਬੰਦੇ ਨੇ ਤਾਂ ਅਸਲੀ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਬਣਾਇਆ ਵਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡੇ ਨਾਲ ਕੋਈ ਵੀ ਕਿਸੇ ਕਿਸਮ ਦਾ ਬੇਅਦਵੀ ਵਾਲਾ ਮਾਮਲਾ ਸਾਡੇ ਅੱਗੇ ਆਊਗਾ ਉਹਨੂੰ ਪੂਰਨ ਤੌਰ ਤੇ ਪੂਰੇ ਨੇ ਜਿੱਠਿਆ ਜਾਊਗਾ ਤਾਂ ਜੋ ਅੱਗੇ ਕੋਈ ਵੀ ਸ਼ਰਾਰਤੀ ਅੰਸਰ ਆ ਉਹ ਸਿਰ ਚ ਕੰਦੀ ਇੱਕ ਜੁਰਤ ਨਾ ਕਰੇ ਸਰ ਲੱਗਦਾ ਹੈ ਕਿ ਇੱਕ ਪੂਰੇ ਵਿਸ਼ੂ ਭਰ ਦੀ ਨਜ਼ਰ ਉਹਨੂੰ ਪੰਜਾਬ ਚ ਟਿਕੀ ਹੋਈ ਹੈ ਜਿੱਦਾਂ ਦਾ ਪਿੱਛੇ ਦਾ ਮਾਹੌਲ ਬਣਿਆ ਹੋਇਆ ਸੀ ਤਾਂ ਇੱਕ ਪੂਰੇ ਸ਼ਹਿਰ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਇੱਕ ਆਪੀ ਭਾਈਚਾਰਕ ਸਾਜ ਦਾ ਤਨੇਹਾ ਇਸਮਲ ਜਾਊਗਾ ਦੇਖੋ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਨਾ ਕਿ ਪਿਛਲੇ ਸਮੇਂ ਚ ਆਪਾਂ ਦੇਖ ਰਹੇ ਹਾਂ ਤੁਸੀਂ ਇਹ ਦੇਖੋ ਪੀ ਜਿਹੜੇ ਵੀ ਮੈਂ ਕਹਿੰਦਾ ਦਲਪੰਥ ਬਣੇ ਹੋਏ ਨੇ ਦਲਪੰਥ ਬਣੇ ਹੋਏ ਨੇ ਉਹਨਾਂ ਦੀ ਕੋਈ ਨજર ਨਹੀਂ ਹੈ ਨਜ਼ਰ ਆ ਤੇ ਸਿਰਫ ਰੋਲਾ ਪਾਉਂਦੇ ਜਾਂ ਕੋਈ ਵੀ ਹਿੰਦੂ ਸਮਾਜ ਦੀਆਂ ਕਈ ਆਪਣਾ ਸੰਗਠਨ ਬਣੇ ਹੋਏ ਨੇ ਉਹਨਾਂ ਦਾ ਸਿਰਫ ਰੋਲਾ ਪਾਣ ਤੱਕ ਮਕਸਦ ਆ ਪਰ ਸਾਡੇ ਜਿਹੜੇ ਦੋ ਦਲਪੰਥ ਨੇ ਸਾਡਾ ਰੋਲਾ ਪਾਣਾ ਮਕਸਦ ਨਹੀਂ ਹੋਊਗਾ ਉਹਨੂੰ ਅੰਜਾਮ ਦੇਣਾ ਮਕਸਦ ਹੋਊਗਾ ਕਿਉਂ ਕਿਉਂਕਿ ਦੇਖੋ ਇਹ ਜਿਹੜੀਆਂ ਬੇਅਦਵੀਆਂ ਨੇ ਇਹ ਬੇਅਦਵੀਆਂ ਨਹੀਂ ਐ ਇਹ ਪੰਜਾਬ ਨੂੰ ਤੋੜਨ ਦੀਆਂ ਸ਼ਰਾਰਤਾਂ ਨੇ ਪੰਜਾਬ ਦੇ ਵਿੱਚ ਜਿਹੜੀ ਸ਼ਾਂਤੀ ਅਮਨ ਉਹਨੂੰ ਭੰਗ ਕਰਨ ਦੀਆਂ ਸ਼ਰਾਰਤਾਂ ਨੇ ਇਹਨੂੰ ਪੂਰਨ ਤੌਰ ਤੇ ਨਜਿੱਠਿਆ ਜਾਊਗਾ ਜਿਸ ਤਰ੍ਹਾਂ ਜੋ ਕੰਮ ਤੁਸੀਂ ਅੱਜ ਕੀਤਾ ਤੁਹਾਨੂੰ ਲੱਗਦਾ ਨਹੀਂ ਕਿ ਸਰਕਾਰਾਂ ਨੂੰ ਇਹ ਕੰਮ ਪਹਿਲਾਂ ਕਰਨਾ ਚਾਹੀਦਾ ਆਪ ਵੀ ਭਾਈਚਾਰਕ ਸਾਂਝ ਵਧਾਉਣ ਲਈ ਦੋਵਾਂ ਜੱਫੇਬੰਦੀਆਂ ਨੂੰ ਇਕੱਠੇ ਕਰਕੇ ਉਹ ਕੰਮ ਸਰਕਾਰ ਨਹੀਂ ਕਰ ਰਹੀ ਤੁਸੀਂ ਕਰ ਰਹੇ ਹੋ ਆਪਣੇ ਪੱਧਰ ਦੇ ਦੇਖੋ ਮੈਂ ਪਿਛਲੇ ਕਾਫੀ ਸਮੇ ਤੋਂ ਬਹੁਤ ਸਾਲਾਂ ਤੋਂ ਮੈਂ ਬਹੁਤ ਸੰਘਰਸ਼ ਕਰ ਰਿਆ। ਵੀ ਅਸੀਂ ਸਰਕਾਰਾਂ ਦੇ ਨਾਲ ਵੀ ਬੜੀ ਵਾਰਤਾਲਾਪ ਕੀਤੀਆਂ ਨੇ। ਸਰਦਾਰ ਭਗਵੰਤ ਸਿੰਘ ਮਾਨ ਜੋ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਨਾਲ ਵੀ ਵਾਰਤਾਲਾਪ ਕੀਤੀ ਸੀਗੀ। ਜੋ ਸਾਡੇ ਅਕਾਲੀ ਦਲ ਦੇ ਸੀਗੇ, ਜੋ ਕਾਂਗਰਸੀਏ ਸੀਗੇ, ਜੋ ਭਾਜਪਾ ਦੇ ਸੀਗੇ ਸੋ ਉਹਨਾਂ ਨਾਲ ਵੀ ਅਸੀਂ ਵਾਰਤਾਲਾਪ ਕੀਤੀ ਹੈ। ਜੋ ਇਹ ਹੋ ਰਹੀਆਂ ਨੇ ਘਟਨਾਵਾਂ ਵੀ ਇਹਨਾਂ ਨੂੰ ਇੱਕੋ ਹੀ ਤਰੀਕੇ ਨਾਲ ਰੋਕਿਆ ਜਾ ਸਕਦਾ ਵੀ ਜੇ ਆਪਾਂ ਹਿੰਦੂ ਸਿੱਖ ਜੇ ਇਹਨਾਂ ਦਾ ਹੱਥ ਆਪਾਂ ਐਂ ਕਰਾ ਦਈਏ। ਤੇ ਜਿਹੜੇ ਸ਼ਰਾਰਤੀ ਅੰਸਰ ਆ ਉਹਨਾਂ ਦਾ ਆਪੇ ਹੀ ਜਿਹੜੀ ਜ਼ਰਤ ਨਹੀਂ ਪਊਗੀ ਭਈ ਉਹਨਾਂ ਦਾ ਬੇਅਦਵੀਆਂ ਵੱਲ ਧਿਆਨ ਵੀ ਜਾਵੇ ਜੀ ਕੁਰਬਾਨੀਆਂ ਨੂੰ ਲੈ ਕੇ ਜਿਹੜਾ ਇੱਕ ਮੈਂ ਹੋਰ ਇੱਕ ਸੰਦੇਸ਼ ਦੇਣਾ ਚਾਹਨਾ ਵਾ ਭਈ ਜਿਹੜਾ ਇਹ ਬਾਣੇ ਵਾਲੀਆਂ ਦੁਕਾਨਾਂ ਨੇ ਜਾਂ ਬਾਣੇ ਸਿੰਦੇ ਨੇ ਇਹਨਾਂ ਨੂੰ ਪੂਰਨ ਤੌਰ ਤੇ ਜਿਹੜਾ ਵਾ ਇਹ ਰੋਕ ਲਾਉਣੀ ਚਾਹੀਦੀ ਆ ਕਿਉਂ ਕਿਉਂਕਿ ਦੇਖੋ ਜਦੋਂ ਕੋਈ ਬਾਣੇ ਨਿਹੰਗ ਸਿੰਘ ਆ ਮੈਂ ਕਹਿੰਦਾ ਨਿਹੰਗ ਸਿੰਘ ਸਾਡੇ ਵੀ ਸਜੇ ਸਾਰਿਆਂ ਦੇ ਕੋਲ ਲਾਇਸੈਂਸ ਨੇ ਦਲਪੰਥ ਦਾ ਲਾਇਸੈਂਸ ਹੈ ਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਅਪੀਲ ਤੇ ਬੇਨਤੀ ਕਰਨਾ ਚਾਹੁੰਨਾ ਵੀ ਪੁਲਿਸ ਪ੍ਰਸ਼ਾਸਨ ਨੂੰ ਇਹ ਦੇਖ ਲੈਣਾ ਚਾਹੀਦਾ ਫਿਰ ਉਹਨੂੰ ਅਖਬਾਰ ਦੇ ਵਿੱਚ ਦੇਣਾ ਚਾਹੀਦਾ ਵੀ ਨਿਹੰਗ ਸਿੰਘ ਫੜਿਆ ਗਿਆ ਨਿਹੰਗ ਸਿੰਘ ਅਸੀਂ ਤਾਂ ਮੰਨਾਂਗੇ ਜੇ ਉਹਦੇ ਕੋਲ ਕਿਸੇ ਵੀ ਦਲਪੰਥ ਦਾ ਲਾਇਸੈਂਸ ਹੋਊਗਾ ਤੇ ਅਸੀਂ ਤਾਂ ਆਪਣੇ ਬਾਣੇ ਨੂੰ ਜਿਹੜਾ ਬਦਨਾਮ ਨਹੀਂ ਹੋਣ ਦੇਣਾ ਕਿਉਂ ਕਿਉਂਕਿ ਦੇਖੋ ਕੋਈ ਵੀ ਜਾਲੀ ਨਿਹੰਗ ਸਿੰਘ ਫੜਿਆ ਜਾਂਦਾ ਤੇ ਪੁਲਿਸ ਦੀ ਖਬਰ ਲੱਗਦੀ ਹੈ ਕਿ ਆਹ ਨਿਹੰਗ ਸਿੰਘ ਆ ਵਾਰਦਾਤ ਨੂੰ ਅੰਜਾਮ ਦੇਣ ਦਾ ਫੜਿਆ ਗਿਆ ਇਹ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਤੇ ਜਿਹੜਾ ਇੱਕ ਬੈਰੀ ਇੰਪੋਰਟੈਂਟ ਇੱਕ ਮੇਰਾ ਸਵਾਲ ਵੀ ਹੈ ਤੇ ਕੁਐਸਚਨ ਵੀ ਹੈ ਸਾਰਾ ਕੁਝ ਮੈਂ ਇੱਕ ਪੁਲਿਸ ਪ੍ਰਸ਼ਾਸਨ ਦੇ ਇੱਕ ਜਿਹੜੇ ਸੀਨੀਅਰ ਅਫਸਰ ਨੇ ਉਹਨਾਂ ਨੂੰ ਅੱਜ ਇੱਕ ਅਪੀਲ ਤੇ ਬੇਨਤੀ ਕਰਨਾ ਚਾਹੁੰਨਾ ਜਿਹੜੇ ਸਾਡੇ ਦਲਪੰਥ ਦੇ ਮੁਖੀ ਹੋਣਗੇ ਉਹਨਾਂ ਨੂੰ ਪੈਲ ਦੇ ਅਧਾਰ ਤੇ ਪਿਓਰਿਟੀ ਤੇ ਉਹਨਾਂ ਨੂੰ ਮਿਲਿਆ ਜਾਵੇ ਜਿਹੜੀ ਉਹਨਾਂ ਦੀ ਸਮੱਸਿਆ ਵਾ ਉਹ ਪਹਿਲ ਦੇ ਆਧਾਰ ਤੇ ਸੁਣੀ ਜਾਵੇ ਕਿਉਂਕਿ ਅਸੀਂ ਕੋਈ ਦੋ ਨੰਬਰ ਦਾ ਕੰਮ ਨਹੀਂ ਲੈ ਕੇ ਆਉਣਾ ਤੁਹਾਡੇ ਕੋਲ ਜਾਂ ਕੋਈ ਦੋ ਨੰਬਰ ਦਾ ਹੱਲ ਨਹੀਂ ਕਰਾਉਣ ਆਣਾ ਅਸੀਂ ਤੁਹਾਨੂੰ ਸਿਰਫ ਤੇ ਸਿਰਫ ਜਿਹੜੇ ਲੋਕ ਦੱਬੇ ਕੁਚਲੇ ਸਾਡੇ ਕੋਲ ਆਉਂਦੇ ਆ ਉਹਨਾਂ ਦੇ ਹੱਲ ਲਈ ਤੁਹਾਡੇ ਕੋਲ ਆਉਨੇ ਆ ਨਹੀਂ ਤਾਂ ਸਾਨੂੰ ਕੋਈ ਸ਼ੌਂਕ ਨਹੀਂ ਹੈ ਸੋ ਪਹਿਲ ਦੇ ਆਧਾਰ ਤੇ ਇਹ ਧਿਆਨ ਦਿੱਤਾ ਜਾ ਲੋ ਵਾਹਿਗੀ ਕਾ ਖਾਲਸਾ ਵਾਹਿਗੀ ਕੀ ਫਤਿਹ ਮੁੱਖ ਸੇਵਾਦਾਤਾ ਜੈਰਾ ਬਾਬਾ ਮਗਦ ਸਿੰਘ ਤਾਂ ਤਾਂ ਅਮਰਜੀਤ ਬਾਬਰ ਦਿੱਚੇ ਪੰਥ ਖਾਲਸਾ ਦਾ ਜੀ ਕਿੰਨਾ ਮਰ ਜੋ ਕਿ ਅੱਜ ਜਿਹੜਾ ਆਪਸ ਦੇ ਵਿੱਚ ਰਲੇਵਾ ਹੋਇਆ ਹੈ ਤੋਂ ਲੱਗਦਾ ਕਿ ਇਸ ਦੀ ਲੋੜ ਵੀ ਸੀਗੀ ਤੇ ਕੀ ਸੁਨੇਹਾ ਜਾਊਗਾ ਸੰਗਤ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਦੇਖੋ ਜੀ ਇਹ ਲੋੜਾ ਤੋਂ ਬਹੁਤ ਸੀ ਇਹ ਜਿਹੜੇ ਸਾਡੇ ਅਮਿਤ ਕੁਮਾਰ ਜੀ ਇਹ ਸਾਡੇ ਛੋਟੇ ਵੀਰ ਨੇ ਤੇ ਅੱਜ ਤੋਂ ਬਹੁਤ ਚੜ੍ਹਦੇ ਹੈ ਸਾਡੇ ਨਾਲ ਪਿਆਰ ਵੀ ਹੈ ਤੇ ਸਾਡੇ ਨਾਲ ਚੱਲਦੇ ਵੀ ਹੈ ਤੇ ਸਾਡੇ ਕੰਮ ਵੀ ਦੇਖੋ ਜੀ ਹਰ ਬੰਦੇ ਉਹ ਜਿਹੜੇ ਬੰਦੇ ਪੱਖਾ ਉਹ ਸਾਰਾ ਪੂਰਨ ਕਰਦੇ ਹੈ ਤੇ ਅਸੀਂ ਵੀ ਇਹਨਾਂ ਦੇ ਨਾਲ Hindu Sikh ਦੇ ਵਿੱਚ ਕੋਈ ਫਰਕ ਨਹੀਂ ਗਾ ਜੀ ਅਸੀਂ ਵੀ ਅੱਜ ਆਪਣਾ ਮਨ ਬਣਾਇਆ ਕਿ ਜੋ ਸਾਡੇ ਜੱਥੇ ਬੰਦਿਆਂ ਨੇ ਉਹ ਬਿਲਕੁਲ ਅਸੀਂ ਇਹਨਾਂ ਦੇ ਵੀਰਾਂ ਦੇ ਨਾਲ ਆ ਤੇ ਜੋ ਵੀ ਕੋਈ ਕੰਮ ਹੈ ਇਹ ਸਾਨੂੰ ਕਹਿਣਗੇ ਅਸੀਂ ਇਹਨਾਂ ਦੇ ਹਾਜ਼ਰ ਹੋਵਾਂਗੇ ਜੋ ਸਾਡਾ ਰਹੂਗਾ ਉਹ ਸਾਡੇ ਦਾ ਇਹ ਮੋਢੇ ਨਾਲ ਮੁੰਡਾ ਲਾ ਕੇ ਚੱਲਣਗੇ ਜੀ ਇਹ ਇੱਕ ਦਵੇ ਕੁਛ ਨੇ ਜਿਹੜੇ ਆਪਣੇ ਸਮਾਜ ਦੇ ਮਜ਼ਦੂਰ ਭਾਈਚਾਰਾ ਉਹਨਾਂ ਲਈ ਕਿੰਦਾ ਕੰਮ ਕਰੂਗਾ ਸਵੱਟਾ ਦੇਖੋ ਜੀ ਜੋ ਵੀ ਸਾਡੇ ਦੇ ਹਾੜੀ ਦਾ ਜਿਹੜਾ ਦਬਲੇ ਕੁਝ ਉਹਨਾਂ ਦੇ ਵਿੱਚ ਵੀ ਜਿਹੜੇ ਸਾਡੀ ਇਹ ਆਪਣੇ ਦਸੇ ਬੰਦਿਆਂ ਨੇ ਜਾਂ Hindu ਦਸੇ ਬੰਦੇ ਸਾਡੇ ਨੇ ਜਿਹੜੇ ਦੋ ਦਸੇ ਬੰਦਿਆਂ ਪਣੀਆਂ ਨੇ ਜੀ ਇਹ ਬਿਲਕੁਲ ਉਹਨਾਂ ਦੇ ਲਈ ਔਰਨ ਤੋਂ ਤਹੀ ਉਹਨਾਂ ਦੀ ਸੁਣਾਈ ਹੋਊਗੀ ਤੇ ਉਹਨਾਂ ਲਈ ਕੰਮ ਕਰਾਂਗੇ ਲੱਗਦਾ ਕਿ ਆਪਕੀ ਭਾਈਚਾਰਕ ਸੋਝ ਹੋਣਾ ਜਿਹੜੇ ਆਪਕੀ ਵਸਰੇਵੇਂ ਸੀਗੇ ਕਿਤਨਾ ਕਿਤੇ ਪਿਆਰੇ ਸੀ ਉਹ ਦੂਰ ਹੋ ਗਏ ਬਿਲਕੁਲ ਇਸੇ ਕਰਕੇ ਜੀ ਅਸੀਂ ਇਹ ਜਿਹੜਾ ਇਕੱਠ ਕੀਤਾ ਇਕੱਤਰ ਕੀਤਾ ਜੀ ਜਿਹੜਾ ਲੋਕਾਂ ਨੂੰ ਸ਼ੱਕ ਆ ਵੀ ਇਹ ਇਹ ਦੋ ਨੇ ਅਸੀਂ ਦੋ ਨਹੀਂ ਹਾਂ ਕਿ ਜੀ ਅਸੀਂ ਇੱਕ ਕੰਮ ਪੰਜਾਬ ਦਾ ਮਾਹੌਲ ਕਿਸੇ ਨੇ ਕਿਤੇ ਸਹੀ ਰਹੇਗਾ ਬਿਲਕੁਲ ਜੀ ਜੇ ਦੇਖੋ ਆਪਾਂ ਇੱਕ ਹੋ ਕੇ ਚੱਲਾਂਗੇ ਤੇ ਜਿਹੜਾ ਪੰਜਾਬ ਦਾ ਮਾਹੌਲ ਆ ਉਹ ਬਿਲਕੁਲ ਹੀ ਠੀਕਰੋ ਜਿਹੜੀਆਂ ਅਗਿਆਦਮੀਆਂ ਹੁੰਦੀਆਂ ਨੇ ਉਹ ਕਿਉਂ ਹੁੰਦੀਆਂ ਨੇ ਸਾਨੂੰ ਆਪਸ ਵਿੱਚ ਭਾਈਚਾਰਾ ਲੜਾਇਆ ਜਾ ਰਿਹਾ ਬਿਲਕੁਲ ਫਿਰ ਉਹਨਾਂ ਦੇ ਵਿੱਚ ਜੋ ਵੀ ਕੋਈ ਦੇਖੋ ਜੀ ਲੋਕ ਇੱਕ ਕੰਮ ਨੇ ਜਿਹੜੇ ਆਪ ਦੁਕਾਨਾਂ ਤੇ ਸ਼ੈਤਰ ਵੇਚਦੇ ਨੇ ਅਸੀਂ ਇਹਨਾਂ ਨੂੰ ਵੀ ਕਹਿੰਦੇ ਹਾਂ ਕਿ ਜਿਹੜੇ ਪੁਲਿਸ ਪਣ ਸਾਥ ਨੇ ਇਹਨਾਂ ਨੂੰ ਨਕੇਲ ਪਾਈ ਜਾਵੇ ਕਿਉਂਕਿ ਇਹ ਜਾਤ ਤੇ ਜਿਹੜਾ ਲੈ ਕੇ ਤੇ ਇਹ ਆਪਣੇ ਕੰਮਾਂ ਦੇ ਨਹੀਂ ਇਹ ਉਲਟ ਕੰਮਾਂ ਦੇ ਵਿੱਚ ਜਿਹੜੇ ਬੰਦੇ ਕੋਲ ਲਾਇਸੈਂਸ ਆ ਕੋਈ ਜਥੇਬੰਦੀ ਦਾ ਇਹ ਉਹਨੂੰ ਕਰਫੂ ਆ ਇਹ ਦਿੱਤੀ ਜਾਵੇ। ਜਿਹੜਾ ਦਿੰਦਾ ਉਹ ਕੋਈ ਕੋ ਬਿਲਕੁਲ ਲਾਇਸੈਂਸ ਵੇਖਿਆ ਜਾਵੇ ਕਿ ਕਿਹੜੇ ਜਥੇਬੰਦੀ ਦਾ ਕਿ ਜੇ ਨਾਂ ਉਹਨੂੰ ਲਾਇਸੈਂਸ ਹੋਵੇ ਕਿ ਉਹਨੂੰ ਬਣਾ ਨਾ ਦਿੱਤਾ ਜਾਵੇ ਨਹੀਂ ਤੇ ਪੂਰਨ ਤੌਰ ਤੇ ਜਿਹੜੇ ਦੁਕਾਨਾਂ ਵਾਲੇ ਇਹਨਾਂ ਦੇ ਪੂਰਨ ਤੌਰ ਤੇ ਪ੍ਰਸ਼ਾਸਨ ਦੇ ਨਾਲ ਮਿਲ ਕੇ ਇਹਨਾਂ ਦੇ ਪੂਰੀ ਕਾਰਵਾਈ ਕੀਤੀ ਜਾਵੇ। ਹਾਂਜੀ ਬਾਬਾ ਜੀ ਕੀ ਬੋਲੋ ਜੀ ਅਮਰ ਦੇ ਸੱਜੇ ਤੇ ਉਹਨਾਂ ਦੇ ਜਥੇਬੰਦੀਆਂ ਹਾਜ਼ਰ ਹੋਈਆਂ ਹਨ ਇਹ ਮੁੱਦਿਆਂ ਨੂੰ ਲੈ ਕੇ ਕਿ ਹਿੰਦੂ ਤੇ ਸਿੱਖਾਂ ਦੇ ਵਿੱਚ ਫਰਕ ਪਾਇਆ ਜਾਂਦਾ ਹੈ ਇਹ ਫਰਕ ਕੌਣ ਪਾਉਂਦੀਆਂ ਇਹ ਸਰਕਾਰਾਂ ਪਾਉਂਦੀਆਂ ਨੇ ਕਿਉਂ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ ਉਹ ਜੋ ਰਾਜਨੀਤੀ ਖੇਡਦੀਆਂ ਨੇ ਜਦੋਂ ਕੋਈ ਵੀ ਕੰਮ ਕਰਦੀਆਂ ਨੇ ਉਹ ਜੋ ਰਾਜਨੀਤੀ ਖੇਡਦੀਆਂ ਨੇ ਨਾ ਤਾਂ ਕਿਤੇ ਗਰੀਬੀ ਸੁਣਾਈ ਹੁੰਦੀ ਆ ਨਾ ਕਿਤੇ ਲੜਾਈ ਝਗੜੇ ਦੀ ਸੁਣਾਈ ਹੁੰਦੀ ਆ ਜਿਨ੍ਹਾਂ ਨੂੰ ਸ਼ਾਸਨ ਕਹੋਲ ਕੁਝ ਨਿਹਾ ਦੇਵ ਤਾਨਿਓ ਪਹੁੰਚ ਰਹੇ ਇਹ ਜਿਹੜਾ ਪਿਆਰ ਦਿੱਤਾ ਹੋਇਆ ਕਨਾ ਇਹ ਗੁਰੂ ਤੇਗ ਬਹਾਦਰ ਜੀ ਨੇ ਬਿਲਕੁਲ ਚਾਂਦਨੀ ਚੌਂਕ ਦੇ ਵਿੱਚ ਹਿੰਦੂ ਤੇ ਸਿੱਖਾਂ ਦਾ ਪਿਆਰ ਦਿੱਤਾ ਸੀ ਪਿਆਰ ਵੀ ਦਿੱਤਾ ਨਾਲ ਕੁਰਬਾਨੀ ਵੀ ਦਿੱਤੀ ਜਦੋਂ ਕੁਰਬਾਨੀ ਦਿੱਤੀ ਤਾਂ ਉਹਨਾਂ ਦਾ ਸੀਸ ਲੈ ਕੇ ਕੌਣ ਆਇਆ ਸੀ ਭਾਈ ਜੈਤ ਰੰਗਰੇਟੇ ਗੁਰੂ ਕੇ ਬੇਟੇ ਰਿਹੋ ਪੰਥ ਸੰਗ ਅਮੇਟੇ ਇਓ ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਨੇ ਪਿਆਰ ਦੀ ਖਾਤਰ ਹੀ ਹਿੰਦੂਆਂ ਦੀ ਖਾਤਰ ਆਪਣਾ ਕੁਰਬਾਨੀ ਦਿੱਤੀ ਅੱਜ ਆਪਣਾ ਇਕਾ ਹੋਣ ਦਾ ਇਕਾ ਕਰਕੇ ਰਹਿਣ ਦਾ ਮਤਬਲਾ ਵਈ ਇਕਾ ਕਰਕੇ ਆਪਾਂ ਰਹੀਏ ਇਹ ਸੁਨੇਹਾ ਸਭ ਇਹ ਸਿਹਾ ਸੁਨੇਹਾ ਸਭ ਨੂੰ ਦੇ ਰਹੇ ਆ ਵੀ ਆਪਾਂ ਲੜਾਈ ਝਗੜੇ ਨਾ ਕਰੀਏ ਆਪਾਂ ਇੱਕ ਦੂਜੇ ਦੇ ਪਿਆਰ ਦੇ ਵਿੱਚ ਪਿਆਰ ਵਾਧਾ ਕੇ ਆਪਾਂ ਰਹੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਕੀ ਤੁਸੀਂ ਬਣੇ ਰਹੋ ਖਬਰ ਲਾਲ ਟੀਵੀ ਦੇ ਨਾਲ ਹੋਰ ਇਦਾਂ ਦੀ ਅਪਡੇਟਸ ਲਈ ਧੰਨਵਾਦ